ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ। ਤਾਂ ਇਸ ਟਾਈਮ ਦੀ ਵੱਡੀ ਬੁਲੇਟਿਨ ਨਿਕਲ ਕੇ ਸਾਹਮਣੇ ਆਈ ਹੈ ਕਿ ਵਿਜੀਲੈਂਸ ਵਿਭਾਗ ਵੱਲੋਂ ਚੰਡੀਗੜ੍ਹ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਤੇ ਜਿਹੜਾ ਇੱਕ ਪੁਲਿਸ ਕਰਮਚਾਰੀ ਨੂੰ ਹ- ਰਿਸ਼ਵਤ ਦੇ ਪੈਸੇ ਸਣੇ ਗ੍ਰਿਫਤਾਰ ਕੀਤਾ ਹੈ, ਜਿਹੜੇ ਬਠਿੰਡਾ ਦੇ ਥਾਣਾ ਕੈਂਟ ਦੇ ਨੇੜਿਓਂ ਰਿਸ਼ਵਤ ਲੈਂਦੇ ਹੋਏ ਜਿਹੜੇ ਸੀ ਕਰਮਚਾਰੀ ਫਰਾਰ ਹੋਇਆ ਸੀ, ਤਾਂ ਉਹਨੇ ਕਈ ਗੱਡੀਆਂ ਨੂੰ ਟੱਕਰ ਮਾਰ ਦਿੱਤੀ ਸੀ। ਉੱਥੇ ਹੀ ਮੌਕੇ ਤੇ ਐਸਐਸਐਫ ਮੁਲਾਜ਼ਮ ਵੀ ਪਹੁੰਚੇ ਨੇ। ਤਾਂ ਹੌਲਦਾਰ ਕੁਲਦੀਪ ਸਿੰਘ ਨੂੰ ਗੱਡੀ ਦਾ ਟਾਇਰ ਦਾ ਹੋਇਆ ਸੀ ਬਲਾਸਟ, ਤਾਂ ਇਸ ਕਰਕੇ ਜਿਹੜਾ ਗੱਡੀ ਦਾ ਜਦੋਂ ਆਪਸ ਦੇ ਵਿੱਚ ਕਈ ਗੱਡੀਆਂ ਠੁਕੀਆਂ ਤਾਂ ਉਦੋਂ ਬਲਾਸਟ ਹੋਇਆ ਟਾਇਰ ਦਾ। ਤਾਂ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਬਠਿੰਡਾ ਦੇ ਸੱਤਰ ਹਜ਼ਾਰ ਰੁਪਇਆਂ ਦੀ ਰਿਸ਼ਵਤ ਸਣੇ ਹੌਲਦਾਰ ਕੁਲਦੀਪ ਸਿੰਘ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਹੈ ਬਠਿੰਡਾ ਦੇ ਵਿਜੀਲੈਂਸ ਬਿਊਰੋ ਵੱਲੋਂ। ਤਾਂ ਇਹ ਤਮਾਮ ਤਸਵੀਰਾਂ ਕਿਸੇ ਦੇ ਕਤਲ ਕੇਸ ਵਿੱਚ ਨਾਮ ਨਾ ਦਰਜ ਕਰਨ ਦੇ ਜਿਹੜੇ ਮੰਗੀ ਸੀ, ਜਿਹੜੀ ਰਾਸ਼ੀ ਮੰਗੀ ਗਈ ਸੀ ਨਾਮ ਨਾਲ।
ਕੀ ਇਹ ਪੂਰਾ ਮਾਮਲਾ, ਤੁਸੀਂ ਇੱਥੇ ਟਰੈਪ ਲਗਾਇਆ ਸੀ, ਕੌਣ ਲੋਕ ਨੇ, ਕਿੰਨੇ ਪੈਸੇ ਲੈਂਦੇ ਪਏ ਜੀ?
ਕਿਆ ਕੀ ਕਹਿਣਾ ਹੈ ਬਿਊਰੋ ਚੀਫ ਦਾ, ਸੁਣਦੇ ਹਾਂ।
ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਮ ਉਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਰ- ਅਹ ਜਿਹੜੇ ਸੀ ਰਿਸ਼ਵਤ ਮਤਲਬ ਉਹ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਆ ਰਸਤੇ ਦੇ ਵਿੱਚ। ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਤੋਂ। ਕਿਸੇ ਅਹ, ਕੋਈ ਉੱਥੇ ਮਰਡਰ ਹੋਇਆ ਸੀਗਾ, ਉਹ ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਅਹ, ਉਹਦੇ ਠੀਕ ਕਿਸੇ ਨਾਲ ਪੈਸੇ ਦੀ, ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ ਸੱਤਰ ਹਜ਼ਾਰ ਦੀ ਰਿਕਵਰੀ ਸਮੇਤ ਅ, ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀ।
ਅ, ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ ਇਸ ਨੂੰ?
ਇਹ ਤਾਂ ਸੱਤਰ ਹਜ਼ਾਰ ਦੀ ਡਿਮਾਂਡ ਕੀਤੀ ਸੀ, ਸੱਤਰ ਹਜ਼ਾਰ ਇਹਦੇ ਤੋਂ ਰਿਕਵਰ ਹੋ ਗਿਆ।
ਅ, ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ ਹੈ?
ਇਹ ਜਿਹੜੇ ਕੈਂਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨੇ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ, ਉੱਥੇ ਟਰੈਪ ਲੱਗਿਆ ਸੀਗਾ, ਉੱਥੋਂ ਇਹਨੇ ਗੱਡੀ ਭਜਾਈ ਤੇ ਇੱਥੇ ਪੁਲ ਤੇ ਇਸ ਤੇ ਆ।
ਸਰ, ਅ, ਕਿਸੇ ਤਰ੍ਹਾਂ ਦੀ ਜਿਹੜੀ ਗੱਲ ਚੱਲ ਰਹੀ ਹੈ, ਕੋਈ ਇੰਜਰਡ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਸਾਨੂੰ ਇਹ- ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ ਉਹਦੇ 'ਚ ਜੇ- ਜੇ ਜੋ ਵੀ ਰਸਤੇ ਦੇ ਵਿੱਚ ਇਨਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਅ, ਸਰ, ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ ਵੀ ਗੋਲੀ ਚੱਲੀ।
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ।
ਠੀਕ ਹੈ।
ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਜੋ ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆ ਹੈਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ ਫਾਇਰਿੰਗ।
ਕਿੱਥੇ ਹੋਇਆ ਸੀ ਜੀ?
ਹਾਂਜੀ।
ਲੱਗਿਆ ਕਿੱਥੇ ਹੋਇਆ ਸੀ? ਪੋਸਟਿੰਗ ਕਿੱਥੇ ਹੈ?
ਇਹ ਸ- ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਦੇ ਆਲਰੇਡੀ ਦਿੱਤਾ ਹੋਇਆ ਇਹਦੇ ਤੇ। ਜਿਹੜੇ ਰਸਤੇ ਦੇ ਵਿੱਚ ਆ ਚੇਜਿੰਗ ਹੋਈ ਆ, ਹੋਰ ਆ, ਉਹ ਸੈਕਸ਼ਨਸ ਦਾ ਵਾਧਾ ਹੋਊਗਾ ਜੀ।
Thank you. Thank you.
Thank you.